ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੋਰਐਵਰ ਫੈਸ਼ਨ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਇੱਕ ਕਮੀਜ਼ ਦੀ ਕਟਾਈ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਤੇ ਇਹ ਕਮੀਜ਼ ਦਾ ਮੇਜਰਮੈਂਟ ਹੈ। ਦੇਖੋ, ਲੰਬਾਈ ਇਹਦੀ 44 ਇੰਚ ਤੇ ਤੀਰਾ ਇਹਦਾ 14 ਇੰਚ, ਠੀਕ ਹੈ। ਛਾਤੀ ਇਹਦੀ ਹੈ 19.5 ਇੰਚ, ਕਮਰ 16 ਇੰਚ, ਹਿੱਪ ਇਹਦੀ 18.5 ਤੇ ਚਾਕ ਇਹਦੇ 13 ਇੰਚ ਆ ਤੇ ਪਲੇਟਾਂ ਇਹਦੀਆਂ 10.5 ਇੰਚ ਤੇ ਨੇ, ਫੁੱਲ ਪਲੇਟਾਂ, ਠੀਕ ਹੈ। ਨੈਕ ਇਹਦਾ ਜਿਹੜਾ ਫਰੰਟ ਹੈ ਉਹ 6 ਇੰਚ ਤੇ ਬੈਕ 5.5 ਹੈ ਤੇ ਬਾਜੂ ਇਹਦੀ 20 ਇੰਚ ਹੈ ਤੇ ਅੱਗੋਂ ਮੋਹਰੀ ਬੁੱਕ ਜਿਹੜਾ ਹੈ ਉਹ 4.5 ਹੈ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਮੀਜ਼ ਦੀ ਲੰਬਾਈ। ਕਮੀਜ਼ ਦੀ ਲੰਬਾਈ ਇਹਦੀ 44 ਇੰਚ ਹੈ, ਠੀਕ ਹੈ। ਮੈਨੂੰ ਨਾ ਵੀਡੀਓ ਬਣਾਉਣ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਕਿਉਂਕਿ ਸਟੈਂਡ ਮੈਨੂੰ ਹੁਣ ਇੱਦਾਂ ਹੀ ਲੈ ਕੇ ਜਾਣਾ ਪਏਗਾ ਕਿਉਂਕਿ ਇੱਥੇ ਕੋਈ ਨਹੀਂ ਹੈਗਾ ਮੋਬਾਈਲ ਫੋਨ ਫੜਨ ਵਾਲਾ, ਠੀਕ ਹੈ। ਤੇ ਲੰਬਾਈ ਇਹਦੀ ਏ 44 ਇੰਚ। ਦੇਖੋ, ਇਹਦਾ ਨਾ ਘੇਰਾ ਬਣਿਆ ਹੋਇਆ ਹੈ, ਠੀਕ ਹੈ। ਘੇਰਾ ਇਹਦਾ ਬਣਿਆ ਹੋਇਆ ਹੈ, ਹਨਾ। ਕਮੀਜ਼ ਦੀ ਲੰਬਾਈ ਹੈ 44 ਇੰਚ, ਕਿਉਂਕਿ ਇਹਦਾ ਘੇਰਾ ਥੱਲੇ ਬਣਿਆ ਹੋਇਆ ਹੈ ਤੇ ਅਸੀਂ 1 ਇੰਚ ਮਾਰਜਨ ਐਡ ਕਰਾਂਗੇ। ਲੰਬਾਈ ਜਿੰਨੀ ਵੀ ਮਰਜ਼ੀ ਤਿਆਰ ਹੈ, ਠੀਕ ਹੈ। ਜਿਹੜੀ ਕਮੀਜ਼ ਦਾ ਘੇਰਾ ਇਦਾਂ ਬਣਿਆ ਹੋਵੇ ਨਾ, ਉਹਦਾ ਅਸੀਂ 1 ਇੰਚ ਮਾਰਜਨ ਐਡ ਕਰਨਾ ਹੈ, ਠੀਕ ਹੈ। ਤੇ ਜਿਹੜਾ ਘੇਰਾ ਥੱਲਿਓਂ ਨਹੀਂ ਬਣਿਆ, ਉਹਦਾ ਅਸੀਂ ਕਮੀਜ਼, ਜੇ 44 ਇੰਚ ਕਮੀਜ਼ ਦੀ ਲੰਬਾਈ ਤਿਆਰ ਹੈ, ਫਿਰ ਅਸੀਂ ਉਹਦੇ ਵਿੱਚ 4 ਇੰਚ ਐਡ ਕਰਨਾ ਹੈ, ਠੀਕ ਹੈ। ਇਹ ਚੀਜ਼ ਤੁਸੀਂ ਧਿਆਨ ਰੱਖਿਓ। ਹੁਣ ਅਸੀਂ ਸਟੈਂਡ ਨੂੰ ਫੇਰ ਪਿੱਛੇ ਲੈ ਕੇ ਜਾਂਦੇ ਹੋਏ, ਸੈਟਿੰਗ ਕਰਦੇ ਹੋਏ, ਆ ਲਓ ਜੀ, ਇੱਥੇ ਸਾਡੀ ਸੈਟਿੰਗ ਆ ਗਈ ਹੈ, ਠੀਕ ਹੈ। ਤੇ ਹੁਣ ਅਸੀਂ ਫਿਟਿੰਗ ਦੀ ਨਿਸ਼ਾਨੀ ਲਗਾਉਂਦੇ ਹਾਂ। ਦੇਖੋ, ਇਹਦਾ ਤੀਰਾ ਜਿਹੜਾ ਉਹ 14 ਇੰਚ ਹੈ, ਠੀਕ ਹੈ। ਤੀਰਾ ਇਹਦਾ ਹੋ ਗਿਆ 14 ਇੰਚ ਤਿਆਰ। ਤੇ ਜਿਹੜਾ ਇਹਦਾ ਬੈਕ ਨੈਕ ਹੈ ਉਹ ਹੈ 5.5। ਜੇ ਇਹਦਾ ਬੈਕ ਨੈਕ 3 ਇੰਚ ਹੁੰਦਾ, 1 ਤੋਂ ਲੈ ਕੇ 3 ਇੰਚ, ਫਿਰ ਅਸੀਂ ਤੀਰਾ 14 ਇੰਚ ਹੀ ਰੱਖਣਾ ਸੀ, ਠੀਕ ਹੈ। ਹੁਣ ਇਹਦਾ ਬੈਕ ਜਿਹੜਾ ਹੈ ਉਹ 5.5 ਹੈ ਤੇ 14 ਦਾ ਹਾਫ 7 ਇੰਚ, ਇਹ ਅਸੀਂ 6.5 ਇੰਚ ਲਵਾਂਗੇ, ਠੀਕ ਹੈ। ਇਹ ਅਸੀਂ 6.5 ਇੰਚ ਦੇ ਨਿਸ਼ਾਨੀ ਲਗਾ ਲਈ ਤੀਰੇ ਦੀ।
ਤੇ ਜਿਹੜੀ ਇਹਦੀ ਆਰਮ ਹੋਲ ਲੈਂਥ ਹੈ, ਉਹ ਅਸੀਂ ਲਵਾਂਗੇ 7 ਇੰਚ। ਇਹ ਹੋ ਗਈ 6.5 ਤੇ ਫਰੰਟ ਵੀ ਅਸੀਂ 6.5 ਹੀ ਲੈਣਾ ਹੈ। ਇਹ ਨਿਸ਼ਾਨੀ ਨੂੰ ਇਹ ਨਿਸ਼ਾਨੀ ਦੇ ਨਾਲ ਮਿਲਾ ਦੇਣਾ ਹੈ। ਠੀਕ ਹੈ, ਸਮਝ ਆ ਗਈ? 6.5 ਤੀਰਾ, ਜਿਹੜਾ ਫਰੰਟ ਹੈ, ਇਹ ਜਿਹੜੀ ਫਰੰਟ ਦੀ ਹੁੰਦੀ, ਜਿਵੇਂ ਮੰਨ ਲਓ ਫਰੰਟ ਦੇ ਅਸੀਂ ਮੋਢੇ ਦੀ ਕਾਟ ਪਾਣੀ ਹੈ, ਹਨਾ, ਉਹਨੂੰ ਅਸੀਂ ਫਰੰਟ ਬੋਲਦੇ ਹਾਂ, ਠੀਕ ਹੈ। ਇਹ ਤੀਰਾ ਹੋ ਗਿਆ 6.5, ਫਰੰਟ ਵੀ ਹੋ ਗਿਆ 6.5, ਠੀਕ ਹੈ। ਤੇ ਜਿਹੜੀ ਇੱਥੋਂ ਲੈ ਕੇ ਇਹ ਨਿਸ਼ਾਨੀ ਹੁੰਦੀ ਹੈ, ਇਹ ਹੁੰਦੀ ਹੈ ਆਰਮ ਹੋਲ ਲੈਂਥ, ਯਾਨੀ ਕਿ ਮੋਢੇ ਦੀ ਲੈਂਥ, ਠੀਕ ਹੈ। ਇਹ ਅਸੀਂ ਲਈਏ 7 ਇੰਚ, ਠੀਕ ਹੈ। ਉਸ ਤੋਂ ਬਾਅਦ ਇੱਥੇ ਇੰਚੀ ਟੇਪ ਰੱਖ ਕੇ, ਹਨਾ, ਜਿਹੜੀ ਅਸੀਂ ਕਮਰ ਦੀ ਫਿਟਿੰਗ ਲਗਾਣੀ ਹੈ, ਕਮਰ ਦੀ ਜਿਹੜੀ ਨਿਸ਼ਾਨੀ ਲਗਾਣੀ ਹੈ ਅਸੀਂ, ਉਹ ਅਸੀਂ ਇਹਦੀ ਲਵਾਂਗੇ 7 ਇੰਚ ਤੇ, ਠੀਕ ਹੈ। ਇੰਚੀ ਟੇਪ ਚੱਕਣਾ ਨਹੀਂ ਹੈਗਾ, ਇੰਚੀ ਟੇਪ ਇੱਥੇ ਹੀ ਰਹਿਣ ਦੇਣਾ ਹੈ। ਫਿਰ ਉਸ ਤੋਂ ਬਾਅਦ ਲਗਾਣੀ ਹੈ ਅਸੀਂ ਚਾਕ ਦੀ ਨਿਸ਼ਾਨੀ। ਦੇਖੋ, ਚਾਕ ਦੱਸਿਆ ਸੀ ਨਾ ਤੁਹਾਨੂੰ, ਆ ਦੇਖੋ, ਚਾਕ ਇਹਦੀ 13 ਇੰਚ ਹੈ, ਹਨਾ, 13 ਇੰਚ ਤਿਆਰ ਹੈ, ਠੀਕ ਹੈ। ਇੱਥੇ ਰੱਖ ਕੇ ਇੰਚੀ ਟੇਪ, ਇਹ ਹੋ ਗਈ 7 ਇੰਚ ਕਮਰ ਤੇ ਜਿਹੜੀ ਅਸੀਂ ਫਿਟਿੰਗ ਲੈਣੀ ਹੈ ਉਹਦੀ ਨਿਸ਼ਾਨੀ, ਠੀਕ ਹੈ। ਉਸ ਤੋਂ ਬਾਅਦ ਲਗਾਵਾਂਗੇ ਚਾਕ ਦੀ ਨਿਸ਼ਾਨੀ। ਚਾਕ 13 ਇੰਚ ਤਿਆਰ ਨੇ। ਜੇ ਤੇ ਅਸੀਂ ਬਿਨਾਂ ਪਲੇਟਾਂ ਤੋਂ ਬਣਾਉਣ ਡੇ ਆ ਕਿ ਪਲੇਟ ਬਿਲਕੁਲ ਵੀ ਨਹੀਂ ਹੈਗੇ, ਹਨਾ, ਤੇ ਫਿਰ ਤੇ ਅਸੀਂ 13 ਇੰਚ ਤਿਆਰ ਹੈ ਚਾਕ ਤੇ ਅਸੀਂ 13.5 ਰੱਖਣੇ ਆ, ਅੱਧਾ ਇੰਚ ਅਸੀਂ ਮਾਰਜਨ ਐਡ ਕਰਨਾ ਹੈ, ਠੀਕ ਹੈ, ਜਿਹੜੀ ਉੱਤੇ ਮੋਢੇ ਦੇ ਵਿੱਚ ਆ ਜਾਏਗਾ, ਜਦੋਂ ਅਸੀਂ ਬਾਂਹ ਚੜਾਉਂਦੇ ਆ, ਹਨਾ, ਤੇ ਮੋਢੇ ਦੇ ਵਿੱਚ ਜਿਹੜੀ ਸਿਲਾਈ ਆਉਂਦੀ ਨਾ ਅੱਧਾ ਇੰਚ, ਉਹ ਵਾਲੀ, ਠੀਕ ਹੈ। ਤੇ ਜੇ ਹਾਫ ਪਲੇਟਾਂ ਨੇ, ਕੱਲੀਆਂ ਸਿਰਫ ਇਹ ਵਾਲੀਆਂ ਪਲੇਟਾਂ, ਠੀਕ ਹੈ, ਤਾਂ ਵੀ ਅਸੀਂ ਅੱਧਾ ਇੰਚ ਹੀ ਮਾਰਜਨ ਐਡ ਕਰਨਾ ਹੈ। 13 ਇੰਚ ਤਿਆਰ ਹੈ ਤੇ ਤੁਸੀਂ 13.5 ਲੈਣਾ ਹੈ, ਹਨਾ, ਪਰ ਇਹਦੇ ਵਿੱਚ ਫੁੱਲ ਪਲੇਟਾਂ ਨੇ, ਠੀਕ ਹੈ। ਇਹਦੇ 'ਚ ਅਸੀਂ 1 ਇੰਚ ਮਾਰਜਨ ਐਡ ਕਰਾਂਗੇ। 13 ਇੰਚ ਤਿਆਰ ਹੈ, ਅਸੀਂ 1 ਇੰਚ ਮਾਰਜਨ ਐਡ ਕਰਾਂਗੇ, ਅਸੀਂ ਲਵਾਂਗੇ 14 ਇੰਚ। 1 ਇੰਚ ਅਸੀਂ ਮਾਰਜਨ ਤਾਂ ਐਡ ਕਰਨੇ ਆ ਕਿਉਂਕਿ ਇਹ ਜਿਹੜੀ ਅਸੀਂ ਪਲੇਟ ਪਾਵਾਂਗੇ, ਹਨਾ, ਇਹ ਪਲੋਈ ਵਾਲੀ ਪਾਵਾਂਗੇ ਨਾ, ਤੇ ਇਹਦੇ ਵਿੱਚ ਵੀ ਕੱਪੜਾ ਆਏਗਾ, ਹਨਾ, ਤੇ ਇੱਥੇ ਵੀ ਆ ਜਾਏਗਾ ਅੱਧਾ ਇੰਚ। ਤੇ ਇਸ ਕਰਕੇ ਅਸੀਂ 1 ਇੰਚ ਮਾਰਜਨ ਐਡ ਕੀਤਾ ਪੂਰੀ ਫੁੱਲ ਪਲੇਟਾਂ ਦੇ ਵਿੱਚ, ਪਲੋਈਆਂ ਵਾਲੀ 'ਚ, ਠੀਕ ਹੈ। ਤੇ ਜੇ ਕੱਲੀ ਸਿਰਫ ਇਹ ਵਾਲੀ ਪਲੇਟ, ਫਿਰ ਅਸੀਂ ਅੱਧਾ ਇੰਚ ਹੀ ਮਾਰਜਨ ਐਡ ਕਰਨਾ ਹੈ, ਠੀਕ ਹੈ। ਇਹ ਚੀਜ਼ ਤੁਹਾਨੂੰ ਸਮਝ ਆ ਗਈ। ਉਸ ਤੋਂ ਬਾਅਦ ਅਸੀਂ ਲੈਣੀ ਹੈ ਛਾਤੀ ਦੀ ਨਿਸ਼ਾਨੀ। ਦੇਖੋ, ਛਾਤੀ ਇਹਦੀ ਹੈ 19.5, ਹਨਾ, 19.5 ਦਾ ਅਸੀਂ ਹਾਫ ਕਰਨਾ ਹੈ। 19.5 ਦਾ ਹਾਫ ਹੋਏਗਾ 9.75, ਹਨਾ, 9.75 ਹੋਏਗਾ 19.5 ਦਾ ਹਾਫ। ਜਿਵੇਂ ਕਈ ਵਾਰੀ ਕਿਸੇ ਨੂੰ ਨਹੀਂ ਵੀ ਹਾਫ ਲੈਣਾ ਆਂਦਾ, ਹਾਫ ਨਹੀਂ ਕੱਢਣਾ ਆਂਦਾ, ਹਨਾ, ਪਤਾ ਕੀ ਕਰਨਾ? ਆ ਦੇਖੋ, 19.5 ਹੈ ਨਾ, 19.5, ਹਨਾ, 19.5 ਸਾਡੀ ਛਾਤੀ ਇਹ ਤਿਆਰ ਹੈ। ਇੰਚੀ ਟੇਪ ਘੁਮਾਉਣਾ ਹੈ 19.5 ਤੇ ਅਸੀਂ ਇਦਾਂ ਦੇਖੋ, ਇਦਾਂ 19.5 ਤੇ ਅਸੀਂ ਇੰਚੀ ਟੇਪ ਇੱਥੇ ਲੈ ਆਉਣਾ ਹੈ, ਹਨਾ, ਇਹ ਚੀਜ਼ 19.5 ਤੇ। ਉਸ ਤੋਂ ਬਾਅਦ ਅਸੀਂ ਵੇਖ ਲੈਣਾ ਕਿ ਹਾਫ ਕਿੰਨਾ ਆਇਆ। ਇਹ ਦੇਖੋ, ਇਹ ਦੇਖੋ, 9.75 ਆਇਆ ਨਾ, ਹਨਾ, ਇਦਾਂ ਅਸੀਂ ਹਾਫ ਕਰ ਲੈਣਾ, ਠੀਕ ਹੈ। 9.75 ਤੇ ਨਿਸ਼ਾਨੀ ਲਗਾ ਦਿੱਤੀ। ਉਸ ਤੋਂ ਬਾਅਦ ਅਸੀਂ ਲਗਾਵਾਂਗੇ ਕਮਰ ਦੀ। ਕਮਰ ਇਹਦੀ ਹੈ 16 ਇੰਚ, ਹਨਾ, 16 ਇੰਚ ਦਾ ਹਾਫ ਹੋ ਗਿਆ 8 ਇੰਚ। 8 ਇੰਚ ਲੈਣਾ। ਜੇ ਪਲੇਟਾਂ ਨਹੀਂ ਹੈਗੀਆਂ, ਫਿਰ ਅਸੀਂ 8 ਇੰਚ ਤੇ ਨਿਸ਼ਾਨੀ ਲਗਾਣੀ ਹੈ, ਕਿਉਂਕਿ ਇਹਦੀ ਪਲੇਟਾਂ ਨੇ, ਹਨਾ, ਅਸੀਂ ਇਹਦੇ 'ਚ 1 ਇੰਚ ਮਾਰਜਨ ਐਡ ਕਰਨਾ ਹੈ। ਅਸੀਂ 9 ਤੇ ਲਗਾਣੀ ਹੈ, ਠੀਕ ਹੈ। ਬਿਨਾਂ ਪਲੇਟਾਂ ਤੋਂ, ਜੇ ਇਹਦੀਆਂ ਪਲੇਟਾਂ ਨਾ ਹੁੰਦੀਆਂ, 16 ਇੰਚ ਕਮਰ ਤਿਆਰ ਹੈ, ਬਿਨਾਂ ਪਲੇਟਾਂ ਤੋਂ ਬਣਾਉਂਦੇ, ਫਿਰ ਅਸੀਂ ਨਿਸ਼ਾਨੀ ਜਿਹੜੀ ਕਮਰ ਦੀ ਲਗਾਣੀ ਹੈ, ਉਹ ਅਸੀਂ 8 ਇੰਚ ਤੇ ਹੀ ਲਗਾਣੀ ਸੀ, ਕਿਉਂਕਿ ਹੁਣ ਇਹਦੀਆਂ ਪਲੇਟਾਂ ਨੇ ਤੇ ਹੁਣ ਅਸੀਂ ਇਹਦੇ 'ਚ 1 ਇੰਚ ਮਾਰਜਨ ਐਡ ਕਰਾਂਗੇ, ਠੀਕ ਹੈ। ਇਹ ਹੋ ਗਈ ਕਮਰ ਦੀ ਨਿਸ਼ਾਨੀ। ਉਸ ਤੋਂ ਬਾਅਦ ਚੱਲਦੇ ਹਾਂ ਹਿੱਪ ਦੀ ਨਿਸ਼ਾਨੀ ਤੇ। ਹਿੱਪ ਦੀ ਜਿਹੜੀ ਫਿਟਿੰਗ ਹੈ, ਉਹ ਹੈ 18.5, ਠੀਕ ਹੈ। ਇਹਦਾ ਵੀ ਅਸੀਂ ਹਾਫ ਕਰਨਾ ਹੈ, ਇਹਦਾ ਹਾਫ 9.25 ਆਏਗਾ, ਠੀਕ ਹੈ। ਇਹ ਅਸੀਂ 9.25 ਤੇ ਲਗਾਤੀ ਨਿਸ਼ਾਨੀ। ਘੇਰਾ ਉਦਾਂ ਤੇ ਅਸੀਂ ਜ਼ਿਆਦਾਤਰ ਘੇਰਾ ਆਮ ਹੀ ਰੱਖਨੇ ਆ ਕਿ ਜਿੰਨੀ ਹਿੱਪ ਹੈ ਨਾ, ਅਸੀਂ ਘੇਰਾ ਉਨਾ ਹੀ ਰੱਖਨੇ ਆ, ਪਰ ਕਿਸੇ ਗਾਹਕ ਦੀ ਆਪਣੀ ਪਸੰਦ ਹੁੰਦੀ ਏ, ਕੋਈ ਜ਼ਿਆਦਾ ਵੱਡਾ ਵੀ ਫਿਰ ਉਹ ਘੇਰਾ ਪਸੰਦ ਕਰਦਾ ਹੈ ਨਾ, ਹਿੱਪ ਨਾਲੋਂ ਬਹੁਤ ਜ਼ਿਆਦਾ ਕਈ ਘੇਰੇ ਵੱਡੇ ਪਸੰਦ ਕਰਦੇ ਆ। ਪਰ ਜਿਹੜਾ ਅਸੀਂ ਨੋਰਮਲ ਘੇਰੇ ਦਾ ਤਾਂ ਕਦੀ ਅਸੀਂ ਲਿਆ ਹੀ ਨਹੀਂ ਹੈਗਾ ਨਾਪ, ਘੇਰਾ ਤਾਂ ਅਸੀਂ ਉਨਾ ਹੀ ਰੱਖਨੇ ਆ ਜਿੰਨੀ ਹਿੱਪ ਹੁੰਦੀ ਆ, ਹਨਾ। ਪਰ ਇਹਨਾਂ ਦੀ, ਜਿਨ੍ਹਾਂ ਦਾ ਇਹ ਸੂਟ ਏ, ਉਹਨਾਂ ਨੂੰ ਘੇਰੇ ਵੱਡੇ ਪਸੰਦ ਆ। ਇਹਨਾਂ ਦਾ ਘੇਰਾ 22 ਇੰਚ ਏ, ਠੀਕ ਹੈ, ਤੇ ਹਿੱਪ ਇਹਨਾਂ ਦੀ ਏ 18.5, ਤੇ ਅਸੀਂ 22 ਇੰਚ ਦਾ ਹਾਫ ਕਰਾਂਗੇ, 11 ਇੰਚ ਤੇ ਨਿਸ਼ਾਨੀ ਲਗਾ ਕੇ ਅੱਗੇ 2 ਇੰਚ ਮਾਰਜਨ ਐਡ ਰੱਖਾਂਗੇ। ਉਹ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸਿਆ ਵੀ ਜਿੰਨਾ ਘੇਰਾ ਤਿਆਰ ਹੁੰਦਾ ਹੈ ਨਾ, ਉਹ ਤੋਂ ਅਸੀਂ 5 ਇੰਚ ਐਕਸਟਰਾ ਲੈਣਾ ਹੈ, ਠੀਕ ਹੈ। ਘੇਰਾ ਜਿੰਨਾ ਵੀ ਤਿਆਰ ਹੈ, 5 ਇੰਚ ਮਾਰਜਨ ਐਡ ਕਰਨਾ ਹੈ ਅਸੀਂ, ਠੀਕ ਹੈ। ਮੰਨ ਲਓ ਕਿਸੇ ਦਾ ਘੇਰਾ 20 ਇੰਚ ਆ, ਠੀਕ ਹੈ, ਤੇ ਅਸੀਂ 25 ਇੰਚ ਕਟਿੰਗ ਕਰਨੀ ਹੈ, 25 ਇੰਚ ਤੇ, ਠੀਕ ਹੈ। ਇਹ ਹੋ ਗਿਆ, ਘੇਰੇ ਦਾ ਵੀ ਤੁਹਾਨੂੰ ਸਮਝ ਆ ਗਿਆ, ਠੀਕ ਹੈ। ਛਾਤੀ, ਕਮਰ ਤੇ ਹਿੱਪ। ਹੁਣ ਅਸੀਂ ਚੱਲਦੇ ਹਾਂ ਪਲੇਟਾਂ ਤੇ।
ਦੇਖੋ, ਪਲੇਟਾਂ ਦੀ 10.5 ਤਿਆਰ ਹੈ, ਹਨਾ? ਅਸੀਂ ਲਵਾਂਗੇ ਇਹ। ਕਈ ਤੇ ਦੇਖੋ 10.5 ਜੇ ਤਿਆਰ ਹੈ ਤੇ ਅੱਧਾ ਇੰਚ ਹੀ ਕਰਦੇ ਆ, 11 ਇੰਚ ਤੇ ਲਗਾਉਂਦੇ ਨੇ ਨਿਸ਼ਾਨੀ, ਕਿਉਂਕਿ ਉਹਨਾਂ ਨੇ ਇਹ ਜਿਹੜਾ ਮੋਢੇ ਦੀ ਸਿਲਾਈ, ਗਲੇ ਦੀ ਸਿਲਾਈ ਆਣੀ ਹੁੰਦੀ ਹੈ, ਅੱਧੇ ਇੰਚ ਤੇ ਆਂਦੀ, ਪਰ ਮੈਂ ਥੋੜੀ ਜਿਹੀ ਵੱਧ ਰੱਖਣੀ ਆ, ਕਿਉਂਕਿ ਫਿਰ ਨਾ ਮੋਢੇ ਡਿੱਗਦੇ ਨਹੀਂ ਹੈਗੇ। ਤੇ ਇਸ ਕਰਕੇ ਮੈਂ ਓਨਾ ਹੀ ਪਲੇਟ ਵੀ ਵੱਧ ਹੀ ਰੱਖਣੀ ਹੈ। ਜਿਵੇਂ 10.5 ਹੈ ਤਿਆਰ ਤੇ ਉਦਾਂ ਤੇ 11 ਰੱਖਨੇ ਆ, ਪਰ ਅਸੀਂ 11.25 ਰੱਖਾਂਗੇ ਆ, ਪੌਣਾ ਇੰਚ ਐਕਸਟਰਾ ਰੱਖਾਂਗੇ ਅਸੀਂ, ਠੀਕ ਹੈ? ਕਿਉਂਕਿ ਮੈਂ ਉੱਤੋਂ ਪੌਣਾ ਇੰਚ ਹੀ ਗਲੇ ਦੀ ਜਿਹੜੀ ਸਿਲਾਈ ਲਗਾਣੀ ਹੁੰਦੀ ਹੈ ਨਾ, ਮੈਂ ਪੌਣਾ ਇੰਚ ਹੀ ਉਹਨੂੰ ਪੌਣਾ ਇੰਚ ਤੇ ਲਗਾਨੀ ਆ। ਇਹ ਤੁਹਾਡੀ ਆਪਣੀ ਮਰਜ਼ੀ, ਤੁਸੀਂ ਅੱਧੇ ਇੰਚ ਤੇ ਲਗਾਣੀ ਹੈ ਤੇ ਤੁਸੀਂ ਅੱਧਾ ਇੰਚ ਐਡ ਕਰ ਦਿਓ ਪਲੇਟਾਂ। ਜੇ 10.5 ਨੇ, ਤੁਸੀਂ 11 ਇੰਚ ਕਰ ਦਿਓ, ਹਨਾ? ਜੇ ਤੁਸੀਂ ਵੀ ਪੌਣਾ ਇੰਚ ਤੇ ਲਗਾਣੀ ਹੈ ਤੇ ਇਹ 11 ਤੇ ਬੈਠਦੀ ਹੈ, ਫਿਰ 11.25 ਕਰ ਦਿਓ, ਠੀਕ ਹੈ? ਮੈਂ 11.25 ਕਰਾਂਗੀ। 11.25 ਤੇ ਇਹ ਨਿਸ਼ਾਨੀ ਲੱਗ ਗਈ ਪਲੇਟਾਂ ਦੀ, ਠੀਕ ਹੈ? ਇਹ ਤੁਹਾਨੂੰ ਪਤਾ ਹੀ ਹੈ, ਇਹ ਅਸੀਂ 7 ਇੰਚ ਤੇ ਲਗਾਉਂਦੇ ਆ, ਹਨਾ? 7 ਇੰਚ ਤੇ ਜਿਹੜੀ ਪਲੇਟਾਂ ਦੀ ਲੈਂਥ ਹੈ, ਉਹ ਅਸੀਂ 7 ਇੰਚ ਤੇ ਲਗਾਉਂਦੇ ਆ। ਜਿਹੜੀ ਚੌੜਾਈ ਹੈ, ਉਹ ਅਸੀਂ ਲੈਣੀ ਹੈ 3.5, ਠੀਕ ਹੈ? ਇੱਥੋਂ ਹੀ ਅਸੀਂ 3.5 ਇੰਚ ਲੈਣੀ ਹੈ। ਜਿਹੜੀ ਇਹ ਪਲੋਈਆਂ ਵਾਲੀ ਪਲੇਟਾਂ ਨੇ, ਦੇਖੋ, ਇਹ ਜਿਹੜੀ ਨਿਸ਼ਾਨੀ ਹੈ ਨਾ, ਇਹ ਜਿਹੜਾ ਕੋਰਨਰ ਆ, ਇੱਥੋਂ ਅਸੀਂ 2 ਇੰਚ ਤੇ ਨਿਸ਼ਾਨੀ ਲਾਵਾਂਗੇ, 2 ਇੰਚ ਤੇ। ਇਹ ਜਿਹੜੀ ਕਮਰ ਦੀ ਹੈ ਨਾ, ਇਹਦੇ ਨਾਲੋਂ ਅੱਧਾ ਇੰਚ ਉੱਤੇ ਇਹਨੂੰ ਇਦਾਂ ਇਦਾਂ ਮਿਲਾ ਦਾਂਗੇ, ਠੀਕ ਹੈ? ਤੇ ਜਿਹੜੀ ਇਹ ਵਾਲੀ ਹੈ, ਇਹ ਅਸੀਂ ਜਿਹੜੀ ਹੈ ਇਹ ਕੋਰਨਰ ਹੈ, ਇੱਥੋਂ ਅਸੀਂ 2.5 ਇੰਚ ਰੱਖਾਂਗੇ। ਇਹ ਕੋਰਨਰ ਤੋਂ ਲੈ ਕੇ ਇਹ ਕੋਰਨਰ ਤੱਕ ਇੰਚੀ ਟੇਪ ਰੱਖਾਂਗੇ ਅਸੀਂ ਇਦਾਂ ਇਦਾਂ, ਠੀਕ ਹੈ? ਇੱਥੋਂ 2.5 ਇੰਚ ਛੱਡ ਕੇ ਆਹ ਸਿੱਧੀ ਨਿਸ਼ਾਨੀ ਲਗਾ ਦਾਂਗੇ, ਠੀਕ ਹੈ? ਇਹ ਹੋ ਗਈ ਪਲੇਟਾਂ। ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿੰਦੀ ਆ, 10.5 ਇੰਚ ਤੇ ਪਲੇਟਾਂ ਤਿਆਰ ਨੇ, ਹਨਾ? ਜੇ ਅੱਧੇ ਇੰਚ ਇੱਥੋਂ ਦੇਣਾ ਸੀ, ਅੱਧਾ ਇੰਚ, ਉਦਾਂ ਤੇ ਨੋਰਮਲ ਅੱਧਾ ਇੰਚ ਹੀ ਰੱਖਦੇ ਆ, ਤੇ ਪਰ ਪੌਣਾ ਇੰਚ ਦੀ ਇਹ ਵੇ ਕਿ ਗਲੇ ਡਿੱਗਦੇ ਨਹੀਂ ਹੈਗੇ ਫਿਰ ਪੌਣਾ ਇੰਚ ਤੇ, ਫਿਰ ਪੌਣਾ ਇੰਚ ਹੀ ਅਸੀਂ ਵੱਧ ਪਲੇਟਾਂ ਦਾ ਰੱਖਣਾ ਹੁੰਦਾ, ਹਨਾ? ਤੇ ਇਹ ਹੋ ਗਈ 11.25 ਤੇ। ਇਹ ਤੁਹਾਨੂੰ ਪਤਾ ਹੀ ਹੈ 7 ਇੰਚ ਤੇ, ਇਹਨਾਂ ਦੀ ਚੌੜਾਈ 3.5 ਇੰਚ ਤੇ, ਠੀਕ ਹੈ?
ਜਿਹੜੀ ਇਹ ਵਾਲੀ ਪਲੇਟ ਹੈ, ਪਲੋਈ, ਇਹ ਕੋਰਨਰ ਤੋਂ ਲੈ ਕੇ ਇਹ ਕੋਰਨਰ ਤੱਕ ਸਿੱਧੀ ਇਦਾਂ ਨਿਸ਼ਾਨੀ ਲੱਗੀ ਹੈ ਨਾ, ਸਿੱਧੀ ਨਿਸ਼ਾਨੀ ਲੈ ਕੇ 2.25 ਤੇ ਕਰਕੇ ਤੇ ਇਦਾਂ ਸਿੱਧੀ ਨਿਸ਼ਾਨੀ ਲਗਾ ਦੇਣੀ ਹੈ, ਇਹ ਵਾਲੀ ਫਿਟਿੰਗ ਤੋਂ ਥੋੜੀ ਜਿਹੀ ਉੱਤੇ। ਤੇ ਜਿਹੜੀ ਇਹ ਵਾਲੀ ਹੈ, ਇਹ ਪਲੋਈ ਹੈ, ਇੱਥੋਂ ਕੋਰਨਰ ਤੋਂ ਰੱਖ ਕੇ 2.5 ਇੰਚ ਤੱਕ ਇਹਦੇ 'ਚ ਗੈਪ ਛੱਡ ਕੇ ਇਹ ਕੋਰਨਰ ਤੋਂ ਸਿੱਧੀ ਨਿਸ਼ਾਨੀ ਲਗਾ ਦੇਣੀ ਹੈ, ਠੀਕ ਹੈ। ਹੁਣ ਅਸੀਂ ਕਰਨੇ ਆ ਮੋਢੇ ਦੀ ਗੱਲ। ਮੋਢਾ ਜਿਹੜਾ ਏ ਫਰੰਟ ਇੰਚ ਜਿਹੜਾ ਅਸੀਂ ਫਰੰਟ ਜਿਹੜਾ ਕੱਟਣਾ ਹੈ ਹਨਾ, ਉਹ ਅਸੀਂ 0.75 ਇੰਚ ਅੰਦਰ ਨੂੰ ਕਰਨਾ ਹੈ। 0.75 ਇੰਚ ਅੰਦਰ ਨੂੰ, ਇਹ ਨਿਸ਼ਾਨੀ ਤੋਂ ਲੈ ਕੇ ਇਹ ਨਿਸ਼ਾਨੀ ਤੱਕ, ਠੀਕ ਹੈ। ਇਹ ਹੋ ਗਿਆ। ਜਿੰਨੀ ਗਲੇ ਦੀ ਚੌੜਾਈ ਹੈ, ਗਲੇ ਦੀ ਚੌੜਾਈ ਅਸੀਂ 5.5 ਤਿਆਰ ਰੱਖਣੇ ਆ। ਉੱਥੋਂ ਲੈ ਕੇ ਅਸੀਂ ਇਹ ਤਿਰਛੀ ਕਰ ਦੇਣੀ ਥੋੜੀ ਜਿਹੀ ਕਾਟ, ਅੱਧਾ ਕੁ ਇੰਚ, ਅੱਧੇ ਤੋਂ ਥੋੜੀ ਜਿਹੀ ਘੱਟ ਕਰ ਲਓ, ਅੱਧਾ ਇੰਚ ਹੀ ਕਰ ਲਓ ਚਾਹੇ। ਉਸ ਤੋਂ ਬਾਅਦ ਅਸੀਂ ਪਾਵਾਂਗੇ ਮੋਢੇ ਦੀ ਕਾਟ। ਇਹ ਵਾਲੀ ਦੇਖੋ, ਇਹ ਬੈਕ ਹੈ, ਇਹ ਫਰੰਟ ਹੈ, ਹਨਾ, 1.5 ਇੰਚ। ਠੀਕ ਹੈ, ਇਹ ਹੋ ਗਈ 1.5 ਇੰਚ ਤੇ। ਜਿਹੜੀ ਫਰੰਟ ਦੀ ਅਸੀਂ ਕਾਟ ਪਾਣੀ ਹੈ, ਉਹ ਵੀ ਅਸੀਂ 1.5 ਇੰਚ ਤੇ ਪਾਣੀ ਹੈ। ਉਹਦਾ ਇਹ ਵੀ ਕਿ ਇੰਚੀ ਟੇਪ ਇੱਥੇ ਰੱਖਣਾ ਹੈ। ਇਹ ਜਿਹੜੇ ਫਰੰਟ ਵਾਲਾ ਕੋਰਨਰ ਅਸੀਂ 0.75 ਇੰਚ ਅੰਦਰ ਨੂੰ ਨਿਸ਼ਾਨੀ ਲਗਾਈ, ਆ ਦੇਖੋ। ਜਿਹੜੀ ਬੈਕ ਦੀ ਉਹ ਇਹ ਵਾਲੀ ਨਿਸ਼ਾਨੀ ਤੋਂ ਹੈ ਨਾ, ਜਿਹੜੀ ਫਰੰਟ ਹੈ ਉਹ ਇਹ ਵਾਲੀ ਨਿਸ਼ਾਨੀ ਤੋਂ ਇੱਥੇ ਆ ਕੇ ਮਿਲ ਜੇਗੀ ਨਿਸ਼ਾਨੀ। ਇਹ ਹੋ ਗਈ। ਇਹ ਤੇ ਅਸੀਂ ਆਪਣੇ ਅੰਦਾਜ਼ੇ ਨਾਲ ਮਾਰਜਨ ਐਡ 2 ਇੰਚ, 2-2 ਇੰਚ, 2.5-2.5 ਇੰਚ ਰੱਖ ਲੈਂਦੇ ਹਾਂ, ਹਨਾ। ਪਰ ਇਹ ਜਿਹੜੇ ਤੁਸੀਂ ਨਵੇਂ ਸਿੱਖਦੇ ਪਏ ਨਾ, ਤੁਸੀਂ ਥੋੜਾ ਜਿਹਾ ਵੱਧ ਹੀ ਰੱਖਿਆ ਕਰੋ, ਕਿਉਂਕਿ ਇਹ ਖੁੱਲੇ ਭੀੜੇ ਜਿਹੇ ਹਜੇ ਤੁਹਾਨੂੰ ਸਿੱਖਣ 'ਚ ਥੋੜੀ ਜਿਹੀ ਦਿੱਕਤ ਆ ਸਕਦੀ ਹੈ। ਮੈਂ ਕਹਿੰਦੀ ਤੁਹਾਨੂੰ ਦਿੱਕਤ ਨਾ ਹੀ ਆਏ, ਸਗੋਂ ਵਧੀਆ ਹੈ। ਵਧੀਆ ਚੰਗੇ ਤਰੀਕੇ ਨਾਲ ਤੁਸੀਂ ਸਿੱਖੋ ਤੇ ਚੰਗੇ ਤਰੀਕੇ ਨਾਲ ਤੁਸੀਂ ਬਣਾਓ, ਹਨਾ। ਤੇ ਇਹ ਜਿਹੜੀ ਹੈ ਨਾ, ਜਿਹਦੀ ਇਹ ਫਿਟਿੰਗ ਹੈ ਹਨਾ, ਉਦਾਂ ਤੇ ਅਸੀਂ ਦੇਖੋ ਨੋਰਮਲ ਇਹ ਨਿਸ਼ਾਨੀ ਲਗਾਉਂਦੇ ਆ ਹਨਾ, ਪਰ ਜਿਹਦੀ ਇਹ ਫਿਟਿੰਗ ਹੈ, ਜਿਹਦਾ ਇਹ ਸੂਟ ਹੈ ਹਨਾ, ਉਹਨਾਂ ਦੀ ਨਾ ਕਮਰ ਹੈ ਨਾ ਜਿਹੜੀ, ਮਤਲਬ ਬਹੁਤ ਹੀ ਅੰਦਰ ਨੂੰ ਬਹੁਤ ਪਤਲੀ ਕਮਰ ਹੈ, ਤੇ ਉਹ ਬਿਲਕੁਲ ਫਿਟਿੰਗ ਵਾਲਾ ਸੂਟ, ਕਮਰ ਤੋਂ ਬਹੁਤ ਫਿਟਿੰਗ ਵਾਲਾ ਸੂਟ ਮੰਗਦੇ ਆ, ਤੇ ਉਹਨਾਂ ਦੀ ਫਿਰ ਮੈਂ ਨਾ ਥੋੜੀ ਜਿਹੀ ਇਹ ਚੀਜ਼ ਦੇਣੀ ਪੈਂਦੀ ਹੈ, ਇੱਥੋਂ ਇਹ ਚੀਜ਼ ਦੇਣੀ ਪੈਂਦੀ ਹੈ। ਇਹ ਚੀਜ਼ ਨਾਲ ਉਹਨਾਂ ਨੂੰ ਫਿਟਿੰਗ ਸਹੀ ਬਣਦੀ ਹੈ, ਕਿਉਂਕਿ ਕਮਰ ਉਹਨਾਂ ਦੀ ਬਹੁਤ ਪਤਲੀ ਹੈ, ਕਮਰ ਬੈਕ ਸਾਈਡ ਜਿਹੜੀ ਕਮਰ ਬਿਲਕੁਲ ਅੰਦਰ ਨੂੰ ਵੜੀ ਹੋਈ ਹੈ ਹਨਾ, ਤੇ ਉਹਦੇ ਕਰਕੇ ਇਹ ਫਿਟਿੰਗ ਦੇਣੀ ਪੈਂਦੀ ਹੈ। ਇਹ ਫਿਟਿੰਗ ਉਹਨਾਂ ਨੂੰ ਬਿਲਕੁਲ ਸਹੀ ਆਉਂਦੀ ਹੈ।
ਬਾਕੀ ਘੇਰਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ। I hope ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਜੋ ਵੀ ਮੈਂ ਤੁਹਾਨੂੰ ਇਹਦੇ ਵਿੱਚ ਸਮਝਾਇਆ, ਤੁਹਾਨੂੰ ਸਮਝ ਆਇਆ ਹੋਵੇਗਾ, ਹਨਾ। ਜੇ ਤੁਹਾਨੂੰ ਕੋਈ ਚੀਜ਼ ਇਹਦੇ ਵਿੱਚ ਸਮਝ ਨਹੀਂ ਆਈ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕੱਲੀ ਕੱਲੀ ਚੀਜ਼ ਚੰਗੀ ਤਰ੍ਹਾਂ ਡਿਟੇਲ 'ਚ ਸਮਝਾਉਣ ਦੀ, ਪਰ ਫਿਰ ਵੀ ਚਲੋ ਅਸੀਂ ਵੀ ਸਿੱਖਦੇ ਹੀ ਪਏ ਹਾਂ ਤੇ ਅਸੀਂ ਵੀ ਕਿਤੇ ਕਿਤੇ ਭੁੱਲ ਜਾਂਦੇ ਹਾਂ ਕਰਦੇ ਕਰਦੇ ਕੰਮ। ਤੇ ਜੇ ਕੋਈ ਚੀਜ਼ ਤੁਹਾਨੂੰ ਨਹੀਂ ਸਮਝ ਆਈ ਇਹਦੇ ਵਿੱਚ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਏ, ਲਾਈਕ, ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ। ਧੰਨਵਾਦ। ਹਾਂਜੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਅਸੀਂ ਵੀ ਕੰਮ ਕਰਦੇ ਕਰਦੇ ਭੁੱਲ ਜਾਂਦੇ ਹਾਂ, ਹਨਾ। ਪਰ ਮੈਂ ਵੈਸੇ ਕਟਿੰਗ ਕਰਦਿਆਂ ਨਹੀਂ ਕਦੀ ਵੀ ਭੁੱਲੀ, ਵੀਡੀਓ ਬਣਾਉਂਦੇ ਬਣਾਉਂਦੇ ਮੈਂ ਜ਼ਰੂਰ ਭੁੱਲ ਜਾਂਦੀ ਹਾਂ। ਮੈਂ ਤੁਹਾਨੂੰ ਬਾਜੂ ਦੀ ਕਟਿੰਗ ਦੱਸਣਾ ਹੀ ਭੁੱਲ ਗਈ। ਬਾਅਦ ਵਿੱਚ ਦਿਮਾਗ 'ਚ ਆਇਆ ਕਿ ਮੈਂ ਤੇ ਬਾਜੂ ਦੀ ਕਟਿੰਗ ਦੱਸੀ ਨਹੀਂ। ਚਲੋ ਆਓ ਤੁਹਾਨੂੰ ਹੁਣ ਬਾਜੂ ਦੀ ਕਟਿੰਗ ਵੀ ਦੱਸਦੇ ਹਾਂ। ਇਹ ਉਹ ਕੱਪੜਾ ਬਚਿਆ ਹੈ ਨਾ, ਬਾਜੂ ਦੀ ਜਿਹੜੀ ਲੰਬਾਈ ਏ ਉਹ 20 ਇੰਚ ਏ ਤਿਆਰ, ਹੈ ਨਾ। ਇਹਦਾ ਬੁੱਕ 4.5 ਆ। ਇਹ ਕੱਪੜਾ ਬਚਿਆ, ਇਹਨੂੰ ਅਸੀਂ ਇਦਾਂ ਫੋਲਡ ਕਰ ਲਾਂਗੇ। ਦੋਵੇਂ ਬਾਹਾਂ ਅਸੀਂ ਇਕੱਠੀਆਂ ਹੀ ਕੱਢਾਂਗੇ, ਹਨਾ। ਆ ਫੋਲਡ ਕਰ ਲਿਆ ਕੱਪੜਾ। ਫੋਲਡ ਕਰਨ ਤੋਂ ਬਾਅਦ ਕੱਪੜੇ ਨੂੰ ਅਸੀਂ ਇਦਾਂ ਵਿਛਾ ਲਾਂਗੇ। ਹੁਣ ਅਸੀਂ ਦੇਖਾਂਗੇ ਇਹਦਾ ਮੋਢਾ ਤਿਆਰ ਆਂਦਾ ਕਿ ਨਹੀਂ। ਮੋਢਾ ਸਾਨੂੰ ਚਾਹੀਦਾ ਛਾਤੀ ਨਾਲੋਂ ਹਾਫ, ਜਿੰਨੀ ਛਾਤੀ ਤਿਆਰ ਹੁੰਦੀ ਨਾ ਉਹਦੇ ਨਾਲੋਂ ਹਾਫ ਇੰਚ ਕਰਕੇ ਤੇ 1 ਇੰਚ ਫੇਰ ਘਟਾਉਣਾ ਹੈ। ਉਹ ਸਾਨੂੰ ਮੋਢਾ ਬਾਂਹ ਦਾ ਤਿਆਰ ਚਾਹੀਦਾ। 19.5 ਛਾਤੀ ਸੀ ਨਾ ਇਹਦੀ, ਤੇ 9.75, 9 ਇੰਚ ਤੇ ਤਿਆਰ ਸਹੀ ਬਹਿ ਜਾਏਗਾ ਇਹਦਾ ਮੋਢਾ। 9 ਇੰਚ ਸਾਨੂੰ ਚਾਹੀਦਾ। ਇਹ 9 ਇੰਚ ਹੈ ਨਹੀਂ, ਇਹ 8 ਇੰਚ ਹੈ। ਇਹਦੇ 'ਚ ਅਸੀਂ ਜੋੜ ਪਾਵਾਂਗੇ ਬਾਂਹ ਦੇ ਵਿੱਚ। ਜੋੜ ਅਸੀਂ ਇਦਾਂ ਪਾਉਣਾ ਹੈ, ਠੀਕ ਹੈ, ਇੱਕ ਸਾਈਡ ਹੀ ਆਏਗਾ। ਜੇ ਇਦਾਂ ਅਸੀਂ ਪਾਉਂਦੇ ਆ ਨਾ ਜੋੜ, ਇਦਾਂ ਫਿਰ ਚਾਰ ਜੋੜ ਆਉਂਦੇ ਆ, ਦੋਨੋਂ ਸਾਈਡ ਆਣਗੇ। ਇਦਾਂ ਅਸੀਂ ਜੋੜ ਇੱਕੋ ਹੀ ਆਏਗਾ, ਮਤਲਬ ਇੱਕ ਸਾਈਡ ਹੀ ਆਏਗਾ, ਜੋੜ ਦੋ ਆਣਗੇ, ਇੱਕ ਸਾਈਡ ਹੀ ਆਣਗੇ, ਹਨਾ। ਇੰਨਾ ਇਹ ਦੋਵੇਂ ਬਾਹਾਂ ਨੇ, ਆ ਦੇਖੋ ਦੋਨੋਂ ਬਾਹਾਂ ਨੇ, ਇੱਕ ਹੈ, ਇੱਕ ਹੈ, ਠੀਕ ਹੈ। ਉਸ ਤੋਂ ਬਾਅਦ ਫੇਰ ਅਸੀਂ ਇਹਨੂੰ ਇਦਾਂ ਫੋਲਡ ਕੀਤਾ। ਹੁਣ ਇਹਦੇ ਵਿੱਚ ਅਸੀਂ ਜੋੜ ਲਗਾਉਣਾ ਹੈ ਨਾ। ਇਹ ਜਿਹੜੇ ਫਰੰਟ ਦੀ ਸਾਈਡ ਚੋਂ ਬਚਿਆ ਸੀ ਕੱਪੜਾ, ਇਦਾਂ ਅਸੀਂ ਅੱਧਾ ਇੰਚ, ਇਹ ਕੱਪੜਾ ਨਾ ਅੱਧਾ ਇੰਚ ਅਸੀਂ ਇਦਾਂ ਉੱਤੇ ਚੜਾ, ਮਤਲਬ ਇਹਦੇ ਉੱਤੇ ਰੱਖ ਕੇ ਫਿਰ ਕਟਿੰਗ ਕਰਨੀ ਹੈ, ਕਿਉਂਕਿ ਸਿਲਾਈ ਦੇ ਵਿੱਚ ਆਣਾ ਹੈ ਨਾ। ਇਦਾਂ ਨਹੀਂ ਰੱਖਣਾ। ਦੇਖੋ, ਇਦਾਂ ਬਰਾਬਰ ਨਹੀਂ ਰੱਖਣਾ ਕਦੀ ਵੀ। ਅਸੀਂ ਜੋੜ ਪਾਣਾ ਨਾ, ਕਿਸੇ ਵੀ ਚੀਜ਼ 'ਚ ਅਸੀਂ ਜੋੜ ਪਾਣਾ ਹੈ ਨਾ, ਕੱਪੜਾ ਰੱਖ ਕੇ ਅਸੀਂ ਇਦਾਂ ਨਹੀਂ ਰੱਖਣਾ, ਕਿਉਂਕਿ ਉਹ ਟਾਈਟ ਆ ਜਾਏਗਾ, ਕਿਉਂਕਿ ਅੱਧਾ ਇੰਚ ਇਹ ਵੀ ਜਾਏਗਾ, ਅੱਧਾ ਇੰਚ ਇਹ ਵੀ ਜਾਏਗਾ, ਹਨਾ? ਤੇ ਅਸੀਂ ਇਹਦੇ ਉੱਪਰ ਰੱਖਾਂਗੇ ਅੱਧਾ ਇੰਚ ਇਦਾਂ, ਠੀਕ ਹੈ? ਅੱਧਾ ਇੰਚ ਅਸੀਂ ਇਹਦੇ ਉੱਤੇ ਰੱਖ ਲਿਆ ਪਹਿਲਾਂ ਹੀ। ਹੁਣ ਅਸੀਂ ਇਹਦੀ ਲੰਬਾਈ ਇਹਦੀ 20 ਇੰਚ ਤਿਆਰ ਹੈ, ਅਸੀਂ ਰੱਖਾਂਗੇ 3 ਇੰਚ ਮਾਰਜਨ, 23 ਇੰਚ ਅਸੀਂ ਰੱਖਾਂਗੇ, 23 ਇੰਚ ਹੀ ਇਹ ਕੱਪੜਾ। ਅਸੀਂ ਸਿੱਧਾ ਕਰ ਲਾਂਗੇ ਇੱਥੋਂ, ਠੀਕ ਹੈ? ਜਿਹੜੀ ਇਹ ਵਾਲੀ ਅਸੀਂ ਗੁਲਾਈ ਦੇਣੀ ਹੈ ਨਾ ਬਾਂਹ ਦੀ, ਜਿਹੜੀ ਅਸੀਂ ਮੋਢੇ ਦੀ ਗੁਲਾਈ ਦੇਣੀ ਹੈ, ਉਹ ਅਸੀਂ ਇੱਥੇ ਇੰਚੀ ਟੇਪ ਰੱਖ ਕੇ 3 ਇੰਚ ਡਾਊਨ, ਠੀਕ ਹੈ? ਇੱਥੇ ਰੱਖ ਕੇ ਇੰਚੀ ਟੇਪ 3 ਇੰਚ ਤੇ ਨਿਸ਼ਾਨੀ ਲਗਾ ਦੇਣੀ ਹੈ। 3 ਇੰਚ ਡਾਊਨ ਦੇਣੀ ਹੈ ਅਸੀਂ ਮੋਢੇ ਦੀ ਜਿਹੜੀ ਗੁਲਾਈ ਹੈ, ਹਨਾ? ਹੁਣ ਜਿਹੜਾ ਇਹਦਾ ਮੋਢਾ ਹੈ, ਉਹ ਅਸੀਂ ਲੈਣਾ 9 ਇੰਚ। ਇੱਥੋਂ ਅਸੀਂ ਇੱਦਾਂ ਗੁਲਾਈ ਦੇ ਦੇਣੀ ਇਹਦੀ, ਇੱਥੋਂ ਗੁਲਾਈ ਦੇ ਦੇਣੀ, ਠੀਕ ਹੈ? ਇੱਦਾਂ ਜਿਹੜਾ ਇਹਦਾ ਬੁੱਕ ਹੈ ਉਹ 4.5, ਇਹ 4.5 ਦੀ ਨਿਸ਼ਾਨੀ ਲਗਾਤੀ, 2 ਇੰਚ ਅਸੀਂ ਵੱਧ ਰੱਖ ਲਿਆ। ਕਈ ਵਾਰੀ ਬਾਂਹ ਖੁੱਲੀ ਵੀ ਕਰਨੀ ਪੈਂਦੀ ਹੈ ਨਾ, ਕੱਪੜਾ ਥੋੜਾ ਵੱਧ ਹੀ ਚੰਗਾ ਵਿੱਚ। ਇਹ ਵਾਲੀ ਨਿਸ਼ਾਨੀ ਤੋਂ ਇਹ ਵਾਲੀ ਤੇ ਅਸੀਂ ਕਟਿੰਗ ਕਰ ਦੇਣੀ ਹੈ। ਆਹ ਸਾਡੀ ਫਿਟਿੰਗ ਦੀ ਨਿਸ਼ਾਨੀ ਹੋ ਗਈ, ਠੀਕ ਹੈ? ਇਹ ਕਟਿੰਗ ਦੀ, ਇਹ ਸਿਲਾਈ ਵਾਲੀ ਨਿਸ਼ਾਨੀ ਹੋ ਗਈ, ਇਹ ਕਟਾਈ ਵਾਲੀ ਹੋ ਗਈ, ਠੀਕ ਹੈ?
ਜਿਹੜੇ ਇਹਦੇ ਅੱਗੇ ਕਟਾਈ ਪਾਣੀ ਹੈ, ਉਹ ਅਸੀਂ ਜੋੜ ਪਾਉਣ ਤੋਂ ਬਾਅਦ ਪਾਵਾਂਗੇ ਕਟਾਈ, ਠੀਕ ਹੈ। ਇਹਦੀ ਕਟਾਈ ਇੱਦਾਂ ਪੈਣੀ ਅੱਗੋਂ, ਪੌਣਾ ਪੌਣਾ ਇੰਚ ਇੱਥੋਂ। ਇਹਦੀ ਵੀ ਮੈਂ ਤੁਹਾਨੂੰ ਹੋਰ ਜ਼ਿਆਦਾ ਡਿਟੇਲ ਦੇ ਵਿੱਚ ਜਿਹੜੀ ਹੈ ਮੋਢੇ ਦੀ ਅਸੀਂ ਗੁਲਾਈ ਪਾਣੀ ਹੁੰਦੀ ਹੈ ਨਾ, ਮੋਢੇ ਦੀ ਗੁਲਾਈ ਪਾਣੀ ਹੁੰਦੀ ਹੈ, ਅਗਲੇ ਫਰੰਟ ਦੀ ਕਟਾਈ ਪਾਣੀ ਹੁੰਦੀ ਹੈ, ਉਹਦੇ ਦੀ ਵੀ ਮੈਂ ਤੁਹਾਨੂੰ ਇਹਦੇ ਤੇ ਹੋਰ ਡਿਟੇਲ ਵਿੱਚ ਤੁਹਾਨੂੰ ਵੀਡੀਓ ਬਣਾ ਦਾਂਗੀ। ਜਿਹੜੇ ਨਵੇਂ ਸਿੱਖਦੇ ਆ, ਜਿਨ੍ਹਾਂ ਨੂੰ ਥੋੜਾ ਬਹੁਤਾ ਆਉਂਦਾ ਹੈ ਨਾ, ਉਹ ਤੇ ਕਰ ਹੀ ਲੈਂਦੇ, ਉਹਨਾਂ ਨੂੰ ਤੇ ਜ਼ਿਆਦਾ ਵੀ ਸਿੱਖਣ ਦੀ ਮਤਲਬ ਥੋੜਾ ਵੀ ਉਹਨਾਂ ਨੂੰ ਦੱਸਾਂਗੇ, ਉਹਨਾਂ ਨੇ ਛੇਤੀ ਕੈਚ ਕਰਨਾ ਹੈ ਹਨਾ। ਜਿਹੜੇ ਨਵੇਂ ਸਿੱਖਦੇ ਆ, ਉਹਨਾਂ ਨੂੰ ਥੋੜਾ ਬਰੀਕੀ 'ਚ ਸਿੱਖਣਾ ਪਏਗਾ, ਠੀਕ ਹੈ। ਚਲੋ, ਬਾਂਹ ਦੀ ਵੀ ਕਟਾਈ ਹੋ ਗਈ, ਬਾਂਹ ਦੀ ਕਟਾਈ ਭੁੱਲ ਗਈ ਸੀ ਮੈਂ। ਧੰਨਵਾਦ ਜੀ।